ਦੋਸਤੋ, ਸਵਾਗਤ ਹੈ YouTube channel ਤੇ। ਹੋਰ ਜੀ, ਠੀਕ ਹੋ? ਹਾਂਜੀ, ਬੋਰ ਦਾ ਕੰਮ ਚੱਲ ਰਿਹਾ ਸੀ, ਚਲਾ ਰੱਖਿਆ ਸੀ ਕੰਮ। ਤੇ ਦੇਖੋ, ਮਲਬਾ ਬੋਰ ਦਾ ਸਾਰਾ ਇੱਥੇ ਹੀ ਡੁੱਲ ਰਿਹਾ। ਅੱਗੇ ਕਿਤੇ ਰਸਤਾ ਨਹੀਂ ਹੈਗਾ ਇਹਨੂੰ ਜਾਣ ਨੂੰ। ਦੇਖੋ ਕਿਵੇਂ ਇਕੱਠਾ ਕਰਿਆ ਸਾਰਾ, ਟਰਾਲੀ 'ਚ ਕਰਤਾ ਲੋਡ। ਫਿਰ ਦਿਖਾਉਣਾ ਤੁਹਾਨੂੰ। ਆਹ ਦੇਖੋ, ਸਾਰਾ ਮਲਬਾ ਇੱਥੇ ਗਿਰ ਰਿਹਾ ਜੀ ਬੋਕੀ ਦਾ। ਜਿਹੜਾ ਬੋਰ ਦਾ ਪਾਂਡੂ ਆ, ਪਾਂਡੂ ਬਹੁਤ ਚੱਲਿਆ, 200 ਫੁੱਟ ਪਾਂਡੂ ਚੱਲ ਗਿਆ ਲਗਾਤਾਰ। ਇਹ ਬੋਰ ਹੋ ਗਿਆ ਜੀ, 470 ਫੁੱਟ ਦਾ ਹੋ ਗਿਆ। ਹਾਲੇ ਰੇਤਾ ਚੱਲ ਰਿਹਾ, ਹਾਲੇ ਪੈਪ ਬਚੇ ਪਏ ਨੇ ਆ। ਜਾਊਗਾ ਇਹ 510 ਜਾਊਗਾ ਜੀ ਇਹ। ਦੇਖੋ, ਆ ਜਿਹੜਾ ਮਲਬਾ ਸਾਰਾ ਗਾਰਾ, ਇਹ ਟਰਾਲੀ 'ਚ ਲੋਡ ਕਰ ਰਹੇ ਆ। ਆ ਖੜਾ ਰੱਖਿਆ ਟਰਾਲੀ, ਹੋਰ ਕਿਧਰੇ ਜਗ੍ਹਾ ਨਹੀਂ ਹੈਗੀ। ਆਹ ਭਰਤੀ ਟਰਾਲੀ ਜੀ, ਦੇਖੋ ਪਾਂਡੂ ਮਿੱਟੀ ਨਾਲ। ਉੱਪਰ ਦੀ ਕਰਤੀ ਬਸ, ਇਹਦੇ ਵਿੱਚ ਵੀ ਥੋੜਾ ਬਹੁਤ ਹੋਰ ਪਊਗਾ। ਚਲ ਇੰਨੇ 'ਚ ਚੱਲ ਜੂਗਾ ਕੰਮ। ਬੋਰ ਲਵੀ ਲੱਗਿਆ ਪਿਆ, 500 ਤੋਂ ਉੱਪਰ ਹੀ ਜਾਊਗਾ। ਦੇਖੋ ਕਿੰਨਾ ਜਾਂਦਾ, 10 ਜਾਂਦਾ, 20 ਜਾਂਦਾ। ਬੋਕੀ ਆਉਣ ਨੂੰ ਵੀ ਬਹੁਤ ਟਾਈਮ ਲੱਗਦਾ। ਡੂੰਘੇ ਵਗ ਗਈ ਨਾ ਬੋਕੀ, 470 ਫੁੱਟ ਤੋਂ ਬਾਅਦ ਬੋਕੀ ਆਉਂਦੀ ਆ। ਬੋਕੀ ਬਾਹਰ ਆ ਰਹੀ ਆ, ਕਾਫੀ ਟਾਈਮ ਲੱਗ ਜੂਗਾ। ਹਲੇ ਆਈ ਨਹੀਂ ਬੋਕੀ। ਆ ਗਈ ਜੀ, ਆ ਗਈ, ਆ ਗਈ, ਆ ਗਈ, ਆ ਗਈ।
ਪੁਰਾਣੀ ਜਿਹੀ ਮਸ਼ੀਨ ਆ, ਟਾਪ 'ਚ ਚੱਕੀ ਜਾਂਦੀ ਆ ਜੀ ਇਹ। ਬਸ ਨਜ਼ਰ ਨਾ ਲਾ ਦਿਓ। ਕੱਲ੍ਹ ਹੋ ਗਿਆ ਸੀ ਇੰਜਨ ਖਰਾਬ, ਅੱਜ ਸਮਾਰਿਆ ਸੀ। ਭਾਈ ਚੱਲ ਰਿਹਾ ਜੀ ਕੰਮ, ਚਾਲ ਮਾਰ ਰਹੇ ਆ ਬੋਰ ਨੂੰ। ਕੱਲ੍ਹ ਦਾ ਖੜ੍ਹਾ ਸੀ, ਇੰਜਨ ਖਰਾਬ ਹੋ ਗਿਆ ਸੀ ਆਪਣਾ, ਤੇ ਅੱਜ ਸਮਾਰਿਆ, ਮਿਸਤਰੀ ਲਿਆਂਦਾ ਸੀ, ਉਹ ਦਿਖਾ ਨਹੀਂ ਪਾਏ, ਉਹ ਦਿਖਾਉਣ ਦਾ ਟਾਈਮ ਹੀ ਨਹੀਂ ਲੱਗਿਆ ਜੀ। ਬਸ ਭੱਜ ਨੱਠ 'ਚ ਕਦੇ ਸਮਾਨ ਲਿਆ ਇੰਜਣ ਦਾ, ਕਦੇ ਕੁਛ ਲਿਆ, ਕਦੇ ਕੁਛ ਲਿਆ। ਬਾਕੀ ਹੁਣ ਕੰਮ ਚਲਾਇਆ, 3:30 ਹੋ ਗਏ ਸ਼ਾਮ ਨੂੰ ਚਲਾਇਆ ਜੀ ਕੰਮ। ਹੁਣ ਚਾਲ ਮਾਰ ਰਿਹਾ। ਕੱਲ੍ਹ ਦਾ ਪਾਈਪ ਖੜ੍ਹਾ ਸੀ, ਦੇਖੋ। ਕੱਲ੍ਹ ਦਾ ਪਾਈਪ ਖੜ੍ਹਾ ਸੀ ਪਾਂਡੂ ਦੇ ਵਿੱਚ। ਹੁਣ ਲੱਗਦਾ ਰੇਤੇ ਦੀ ਸੰਭਾਵਨਾ ਲੱਗਦੀ ਆ ਵੀ ਆ ਗਿਆ ਰੇਤਾ। ਇੰਨੀ ਉੱਚੀ ਚੱਕਿਆ ਜਾਂਦਾ ਜੀ, 10 ਫੁੱਟ ਤਾਂ। ਪਿੰਡ ਵੀ ਦਿਖਣ ਲੱਗ ਜਾਂਦਾ ਸਾਰਾ। ਦੇਖੋ। ਉਹ ਟਰਾਲੀ ਖੜ੍ਹੀ ਆ ਜਿਹਦੇ ਵਿੱਚ ਸਾਰਾ ਮਲਬਾ ਪਾਇਆ ਪਿਆ। ਧੁੰਦ ਬੜੀ ਪੈਣ ਲੱਗ ਗਈ ਅੱਜ। 16 ਜਨਵਰੀ ਹੋ ਗਈ, 16 ਜਨਵਰੀ। ਦੇਖੋ, ਬਹੁਤ ਧੁੰਦ ਪੈ ਰਹੀ ਹੈ ਜੀ ਅੱਜ। ਕੰਮ ਤੇ ਆ। ਠੰਡ ਬੜੀ ਹੋ ਗਈ ਅੱਜ, ਧੁੰਦ ਪੈਣ ਲੱਗ ਗਈ। 5 ਵੱਜ ਕੇ 44 ਮਿੰਟ ਹੋ ਗਏ ਨੇ।
ਧੁੰਦ ਧੁੰਦ, ਦਿਖਦਾ ਨਹੀਂ ਕੁਝ ਵੀ, ਬੜੀ ਧੁੰਦ ਹੈ। ਲਓ, ਧੁੰਦ ਪੈਣ ਲੱਗ ਗਈ, ਦੇਖੋ ਕਿੰਨੀ ਧੁੰਦ ਪੈ ਰਹੀ ਹੈ। ਓਹੋ ਹੋ, ਗਲੀ 'ਚ ਨਿਕਲ ਕੇ ਦੇਖੋ ਇੱਧਰ ਨੂੰ, ਤਾਂ ਘਰਾਂ 'ਚ ਵੜ ਗਈ ਧੁੰਦ। ਚੱਲੀਏ ਫਿਰ ਘਰ ਨੂੰ?
ਦੇਖ ਲਓ।
ਦੇਖ, ਧੁੰਦ ਧੁੰਦ ਪੈਣ ਲੱਗ ਗਈ ਜੀ ਅੱਜ ਤਾਂ। ਦੇਖੋ ਜੀ, ਅੱਜ ਧੁੰਦ ਕਿੰਨੀ ਸੰਘਣੀ ਹੈ। ਬਹੁਤ ਧੁੰਦ ਪੈ ਰਹੀ ਹੈ ਜੀ ਅੱਜ। ਹੁਣ ਕੰਮ ਤੋਂ ਜਾ ਰਹੇ ਸੀ ਘਰ ਨੂੰ। ਦੇਖੋ, ਕਿਤੇ ਕੁਝ ਵੀ ਨਹੀਂ ਦਿਖਾਈ ਦਿੰਦਾ। ਗੱਡੀ ਵਾਲਿਆਂ ਨੂੰ ਪਤਾ ਨਹੀਂ ਕੀ ਦਿੱਕਤ ਹੋਊ ਵਿਚਾਰਿਆਂ ਨੂੰ ਕਿੰਨੇ। ਆਪਾਂ ਤਾਂ ਚੱਲ ਇੱਥੋਂ ਜਾਣਾ 10-15 ਕਿਲੋਮੀਟਰ, ਜਿਹੜੇ ਗੱਡੀਆਂ ਵਾਲੇ ਨੇ, ਰੋਡ ਵਾਲੇ ਨੇ, ਬੜੀ ਧੁੰਦ ਦਾ ਸਾਹਮਣਾ ਕਰਨਾ ਪੈਂਦਾ। ਬਾਹਲੀ ਧੁੰਦ ਆ ਜੀ, ਬਾਹਲੀ।